ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ, Chahal Collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਜਿਹੜੀ ਆਪਾਂ ਕਲੈਕਸ਼ਨ ਲੈ ਕੇ ਆਏ ਹਾਂ, ਪਿਓਰ ਔਰਗੈਂਜ਼ਾ ਦੇ ਉੱਪਰ ਲੈ ਕੇ ਆਈ ਹਾਂ। ਬਹੁਤ ਸੋਹਣੇ ਕਨਸੈਪਟ ਆਏ ਨੇ। ਦੋ ਸੈੱਟ ਨੇ ਸਾਡੇ ਕੋਲ ਇਹ ਜਿਹੜੇ ਤੁਹਾਡੇ ਸਾਹਮਣੇ ਪਏ ਨੇ। ਦੋਨੇ ਸੈੱਟ ਪੂਰੇ ਸੁਪਰ ਡਿਜ਼ਾਈਨ ਨੇ, ਇੰਸਟਾ ਦੇ ਪੂਰੇ ਟ੍ਰੈਂਡਿੰਗ ਡਿਜ਼ਾਈਨ ਨੇ ਦੋਨੇ ਹੀ। ਸੋ ਜਿਹੜਾ ਵੀ ਕਲਰ, ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਊਗਾ, ਤੁਸੀਂ ਫਟਾਫਟ ਸਕਰੀਨਸ਼ਾਟ ਲੈਣੇ ਨੇ। ਇਹ ਨਹੀਂ ਹੈਗਾ ਕਿ ਫੈਬਰਿਕ ਮਤਲਬ ਕਿ ਕੋਈ ਉਹ ਆਮ ਔਰਗੈਂਜ਼ਾ ਨਹੀਂ ਹੈਗੀ, ਵਿਸਕੋਸ ਦੀ ਸਾਰੀ ਕੁਆਲਿਟੀ ਲੱਗੀ ਆ। ਦੁਪੱਟੇ ਵੀ ਇੰਨੇ ਸੋਹਣੇ ਔਰਗੈਂਜ਼ਾ ਦੇ ਲੱਗੇ ਹੋਏ ਨੇ, ਸਾਰੀ ਪਿਓਰ ਦੀ ਕੁਆਲਿਟੀ ਆ, ਠੀਕ ਹੈ ਜੀ। ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ, ਜਿਹਦੇ ਉੱਪਰ ਜਾ ਕੇ ਤੁਸੀਂ ਸੈਂਡ ਕਰਨੇ ਆ ਤੇ ਘਰ ਬੈਠੇ ਆਰਾਮ ਦੇ ਨਾਲ ਤੁਸੀਂ ਇਹ ਸੂਟ ਮੰਗਵਾ ਸਕਦੇ ਹੋ। ਜਿਹੜੀਆਂ ਭੈਣਾਂ ਫਸਟ ਟਾਈਮ ਸਾਡੀ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਜਿਹੜੀ ਸਾਡੀ ਕਲੈਕਸ਼ਨ ਆ ਉਹ ਕਿੱਦਾਂ ਦੀ ਲੱਗਦੀ ਹੈ, ਠੀਕ ਹੈ ਜੀ। ਲੋ ਜੀ, ਤੁਹਾਨੂੰ ਦਿਖਾਨੀ ਆ ਅੱਜ ਦੇ ਬਹੁਤ ਹੀ ਪਿਆਰੇ ਜਿਹੇ ਸੋਹਣੇ ਜਿਹੇ ਸੂਟ। ਸਭ ਤੋਂ ਜ਼ਿਆਦਾ ਹਿੱਟ ਡਿਜ਼ਾਈਨ ਨੇ। ਫੇਰ ਰਿਪੀਟ ਉਹੀ ਚੀਜ਼ ਨੂੰ ਕਰ ਰਹੀ ਆ ਕਿ ਤੁਸੀਂ ਹਰ ਭੈਣ ਨੇ ਡਿਜ਼ਾਈਨ ਦੇਖਿਆ ਹੋਣਾ, ਜਿਹੜੀ ਵੀ ਭੈਣ ਇੰਸਟਾ ਵਗੈਰਾ ਚਲਾਉਂਦੀ ਆ, ਕਿਉਂਕਿ ਟੌਪ ਡਿਜ਼ਾਈਨਾਂ ਵਿੱਚੋਂ ਡਿਜ਼ਾਈਨ ਨੇ ਇਹ ਦੋਨੇ ਜਿਹੜੇ ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਦਿਖਾਵਾਂਗੇ। ਆ ਲਓ, ਪਰਪਲ ਸ਼ੇਡ ਦਾ ਸੂਟ ਆ, ਡਿਜ਼ਾਈਨ ਚੈੱਕ ਕਰ ਲਓ, ਬਹੁਤ ਪਿਆਰਾ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਸਾਰੇ ਘੇਰੇ ਦੇ ਉੱਪਰ ਬਹੁਤ ਸੋਹਣਾ ਵਰਕ ਹੋਇਆ ਹੋਇਆ, ਨੀਟ ਐਂਡ ਕਲੀਨ, ਬਹੁਤ ਸੋਹਣਾ ਕੰਮ ਮਿਲੂਗਾ ਤੁਹਾਨੂੰ। ਗਲੇ ਦੇ ਉੱਪਰ ਬਹੁਤ ਪਿਆਰਾ, ਬਹੁਤ ਹੀ ਸੋਹਣੀ ਬੇਲ ਬਣੀ ਆ, ਪੂਰਾ ਸਾਰਾ ਥ੍ਰੈਡ ਦਾ ਕੰਮ ਆ, ਵਿਸਕੋਸ ਔਰਗੈਂਜ਼ਾ ਦੀ ਸ਼ਰਟ ਆ। ਪ੍ਰਾਈਸ ਵੀ ਤੁਹਾਨੂੰ ਉਹ ਦੇ ਦੇਣਾ ਜਿਹੜਾ ਤੁਹਾਨੂੰ ਮਾਰਕੀਟ ਦੇ ਵਿੱਚ ਕਿਸੇ ਨੇ ਨਹੀਂ ਦੇਣਾ। ਇੰਨਾ ਸੋਹਣੇ ਪ੍ਰਾਈਸ ਰੇਂਜ ਦੇ ਨਾਲ ਇਹ ਵਾਲੇ ਸੂਟ ਤੁਹਾਨੂੰ ਮਿਲ ਜਾਣੇ ਆ ਜੀ। ਸੇਮ ਤੁਹਾਨੂੰ ਮਿਲੂਗਾ ਬਾਹਾਂ ਦੇ ਉੱਪਰ ਵਰਕ, ਨਾਲ ਇਹਦੀ ਬਾਟਮ ਆ, ਪਿਓਰ ਸਿਲਕ ਦੀ ਬਾਟਮ ਲੱਗੀ ਹੋਈ ਆ। ਫੈਬਰਿਕ ਨੂੰ ਧਿਆਨ ਦੇ ਲਿਓ, ਵਿਸਕੋਸ ਔਰਗੈਂਜ਼ਾ ਤੁਹਾਨੂੰ ਕਹਿ ਰਹੇ ਆ ਤਾਂ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਆ, ਪਿਓਰ ਸਿਲਕ ਦੀ ਬਾਟਮ ਆ, ਉੱਪਰ ਵੀ ਸਾਰੇ ਵਰਕ ਆ। ਜਦੋਂ ਵੀ ਕੋਈ ਇਦਾਂ ਦੇ ਮੋਸਟ ਟ੍ਰੈਂਡਿੰਗ ਜਿਹੜੇ ਡਿਜ਼ਾਈਨ ਹੁੰਦੇ ਆ ਮਾਰਕੀਟ ਦੇ ਵਿੱਚ ਆਉਂਦੇ ਨੇ, ਤਾਂ ਇਹਨਾਂ ਦੀਆਂ ਕਾਪੀਆਂ ਵੀ ਜਿਹੜੀਆਂ ਲੋ ਫੈਬਰਿਕਾਂ ਦੇ ਉੱਪਰ ਬਣ ਕੇ ਵੀ ਆਉਂਦੀਆਂ ਨੇ। ਸੋ ਉਸ ਦੇ ਅਕੋਰਡਿੰਗ ਤੁਹਾਨੂੰ ਪ੍ਰਾਈਸ ਮਿਲਦੇ ਨੇ, ਕਿਉਂਕਿ ਇਹ ਸੂਟ ਮਾਰਕੀਟ ਦੇ ਵਿੱਚ 1300-1400 ਤੋਂ ਸੇਲ ਇਹਨਾਂ ਦੀ ਸਟਾਰਟ ਹੋ ਜਾਂਦੀ ਹੈ, ਬਟ ਉਹ ਫੈਬਰਿਕ ਵੀ ਉਦਾਂ ਦਾ ਹੀ ਹੁੰਦਾ, ਠੀਕ ਹੈ ਜੀ। ਅਸੀਂ ਤੁਹਾਨੂੰ ਵਿਸਕੋਸ ਦੀ ਕੁਆਲਿਟੀ ਦੇ ਰਹੇ ਹਾਂ, ਬਹੁਤ ਪਿਆਰੀ, ਬਹੁਤ ਹੀ ਸੋਹਣੀ, ਨਾਲ ਪਿਓਰ ਸਿਲਕ ਦੀ ਬਾਟਮ ਦੇ ਰਹੀ ਹਾਂ ਤੇ ਨਾਲ ਇਹਦੇ ਦੇ ਰਹੇ ਹਾਂ ਜੀ ਪਿਓਰ ਔਰਗੈਂਜ਼ਾ ਦਾ ਦੁਪੱਟਾ। ਕੋਈ ਦੁਪੱਟੇ ਦੇ ਵਿੱਚ ਇਹ ਨਹੀਂ ਵੀ ਗੋਲਡਨ ਦੀਆਂ ਲੈਸਾਂ ਦੇ ਨਾਲ ਹਨਾ ਕੰਮ ਜਿਹਾ ਨਿਬੇੜਿਆ ਹੋਇਆ, ਬਿਲਕੁਲ ਵੀ ਨਹੀਂ। ਪੂਰੀ ਫਿਨਿਸ਼ਿੰਗ ਦੇ ਨਾਲ, ਜਿਵੇਂ ਤੁਸੀਂ ਖੁਦ ਸੂਟ ਨੂੰ ਰੈਡੀ ਕਰਵਾਇਆ ਹੋਊਗਾ ਨਾ, ਇਦਾਂ ਦੀ ਫਿਨਿਸ਼ਿੰਗ ਹੋਊਗੀ ਸੂਟ ਦੀ।
ਵੀ ਇਹ ਤੁਸੀਂ ਰੈਡੀ ਕੀਤਾ ਕਰਾਇਆ ਨਹੀਂ ਲਿਆ, ਤੁਸੀਂ ਖੁਦ ਰੈਡੀ ਕਰਵਾਇਆ। ਦੇਖੋ, ਸਾਰੇ ਦੁਪੱਟੇ ਦੇ ਵਿੱਚ ਇੱਕ ਇੱਕ ਫਲਾਵਰ ਪੂਰੀ ਸਫਾਈ ਦੇ ਨਾਲ ਬਣਿਆ ਹੋਇਆ ਤੁਹਾਨੂੰ ਮਿਲੂਗਾ। ਬਹੁਤ ਪਿਆਰਾ, ਬਹੁਤ ਸੋਹਣਾ। ਫੋਰ ਸਾਈਡ ਜਿਹੜੀ ਲੈਸ ਦਿੱਤੀ ਹੋਈ ਆ ਦੁਪੱਟੇ ਤੇ, ਉਹ ਵੀ ਪੂਰੀ ਨੀਟ ਐਂਡ ਕਲੀਨ, ਪੂਰੀ ਵਧੀਆ ਵਾਲੀ ਤੁਹਾਨੂੰ ਲੈਸ ਮਿਲੂਗੀ। ਬਹੁਤ ਸੋਹਣੇ ਸੂਟ ਨੇ, ਬਹੁਤ ਹੀ ਪਿਆਰੇ, ਪੂਰੇ ਖੁੱਲੇ ਡੁੱਲੇ ਦੁਪੱਟਿਆਂ ਦੇ ਨਾਲ ਨੇ। ਸੋ ਜਿਹੜਾ ਮਰਜ਼ੀ ਸੂਟ ਤੁਸੀਂ ਲੈ ਲਿਓ, ਬਹੁਤ ਸੋਹਣੇ ਕਲਰ ਕੰਬੀਨੇਸ਼ਨਾਂ ਨਾਲ ਬਣ ਕੇ ਆਏ ਨੇ। ਸੋ ਪ੍ਰਾਈਸ ਤੁਹਾਨੂੰ ਸਕਰੀਨ ਤੇ ਸ਼ੋ ਹੋ ਜਾਊਗਾ। ਨੰਬਰ ਇਹਦਾ ਰਹੂਗਾ ਜੀ 1, 1 ਨੰਬਰ ਇਹ ਸੂਟ ਰਹੂਗਾ। ਕਲਰ ਇਹਦੇ ਵਿੱਚ ਤੁਹਾਨੂੰ ਤਿੰਨ ਮਿਲ ਜਾਣਗੇ, ਤਿੰਨੇ ਹੀ ਕਲਰ ਇਹਦੇ ਟੌਪ ਦੇ ਨੇ, ਜਿਹੜਾ ਮਰਜ਼ੀ ਕਲਰ ਲੈ ਲਿਓ। ਇਹ ਵਾਲੀ ਆ ਸੂਟ ਦੀ ਪਿੱਕ ਆ। ਇੱਕ ਇਹਦੇ ਵਿੱਚ ਰਹੂਗਾ ਪੀਚ ਸ਼ੇਡ, ਇੱਕ ਤੁਹਾਨੂੰ ਮਿਲੂਗਾ ਜੀ ਪੀਚ ਸ਼ੇਡ, ਨਾਲ ਇਹਦੇ ਸੇਮ ਮਿਲ ਰਹੀ ਹੈ ਤੁਹਾਨੂੰ ਬਾਟਮ। ਕਲਰ ਇਹਦਾ ਕੋਈ ਵੀ ਛੱਡਣ ਵਾਲਾ ਨਹੀਂ ਰਹੂਗਾ, ਸਾਰੇ ਕਲਰ ਇਹਦੇ ਬਹੁਤ ਪਿਆਰੇ ਰਹਿਣਗੇ। ਸੇਮ ਮਿਲੂਗਾ ਦੁਪੱਟਾ ਤੇ ਨੰਬਰ ਰਹੂਗਾ ਜੀ 2, 2 ਨੰਬਰ ਇਹ ਸੂਟ ਰਹੂਗਾ। ਤੀਸਰਾ ਜਿਹੜਾ ਇਹਦਾ ਕਲਰ ਰਹੂਗਾ, ਉਹ ਰਹੂਗਾ ਜੀ ਗ੍ਰੀਨ ਸ਼ੇਡ। ਆ ਲਓ, ਤੀਸਰਾ ਸ਼ੇਡ ਇਹਦਾ ਗ੍ਰੀਨ ਸ਼ੇਡ ਰਹੂਗਾ, ਨਾਲ ਸੇਮ ਆ ਰਹੀ ਆ ਬਾਟਮ, ਪਿਓਰ ਸਿਲਕ ਦੀ ਬਾਟਮ ਲੱਗੀ ਆ, ਵਿਸਕੋਸ ਔਰਗੈਂਜ਼ਾ ਦੀ ਸ਼ਰਟ ਆ ਜੀ, ਵਿਸਕੋਸ ਔਰਗੈਂਜ਼ਾ ਦਾ ਹੀ ਹੈਗਾ ਦੁਪੱਟਾ ਇਹਦੇ ਨਾਲ, ਬਹੁਤ ਪਿਆਰਾ ਤੇ ਬਹੁਤ ਹੀ ਸੋਹਣਾ। ਤੇ ਨੰਬਰ ਇਹਦਾ ਰਹੂਗਾ ਜੀ 3, 3 ਨੰਬਰ ਇਹ ਸੂਟ ਰਹੂਗਾ। ਇਹ ਹੈਗਾ ਸਾਡਾ ਫਰਸਟ ਡਿਜ਼ਾਈਨ। ਫਟਾਫਟ ਪਿਕ ਕਰਨਾ, ਜਿਹੜੀ ਭੈਣ ਨੂੰ ਵੀ ਜਿਹੜਾ ਵੀ ਸੂਟ, ਜਿਹੜਾ ਵੀ ਕਲਰ ਪਸੰਦ ਆਊਗਾ। ਬਹੁਤ ਸੋਹਣਾ ਵਰਕ ਆ, ਕਿਸੇ ਪਾਸਿਓਂ ਕੋਈ ਕਮੀ ਨਹੀਂ ਤੇ ਪ੍ਰਾਈਸ ਉਹ ਦੇ ਰਹੇ ਆ, ਸਕਰੀਨ ਤੇ ਮੈਂਸ਼ਨ ਹੋ ਹੀ ਗਿਆ ਹੋਣਾ, ਜਿਹੜਾ ਤੁਹਾਨੂੰ ਮਾਰਕੀਟ ਦੇ ਵਿੱਚ ਇਹ ਵਾਲੇ ਜਾਣੀ ਕਿ ਫੈਬਰਿਕ ਦਾ ਨਹੀਂ ਮਿਲਣਾ, ਸੈਮੀ ਦੇ ਫੈਬਰਿਕ ਦਾ ਤੁਹਾਨੂੰ ਜ਼ਰੂਰ ਮਿਲ ਜੂਗਾ। ਦੇਖੋ ਅਗਲਾ ਡਿਜ਼ਾਈਨ, ਇਹ ਵੀ ਡਿਜ਼ਾਈਨ ਬਹੁਤ ਪਿਆਰਾ, ਬਹੁਤ ਹੀ ਸੋਹਣਾ ਵਾ। ਆ ਲਓ,
ਦਹੀਂ ਪਛਾਣੀ।
ਇਦਾਂ ਰਹੂਗਾ ਇਹਦਾ ਗਲੇ ਦੇ ਉੱਪਰ। ਨੈਕ ਦਾ ਕੰਮ ਬਹੁਤ ਸੋਹਣਾ, ਬਹੁਤ ਪਿਆਰਾ ਹੋਇਆ ਹੋਇਆ, ਨੈਕ ਤੇ ਬਹੁਤ ਸੋਹਣਾ ਕੰਮ ਹੋਇਆ ਹੋਇਆ। ਸੋ ਜਿਹੜੀ ਵੀ ਭੈਣ ਨੂੰ ਇਹ ਵਾਲਾ ਸੂਟ ਚਾਹੀਦੇ ਹੋਣਗੇ, ਇਹ ਲੈ ਲਿਓ। ਇਹ ਗੱਠ ਕਢਾਈ ਵਾਲਾ, ਜਿਹੜੇ ਗੱਠ ਦੀ ਕਢਾਈ ਹੈਂਡ ਦੇ ਨਾਲ ਚੱਲ ਰਹੀ ਹੈ ਨਾ, ਉਹ ਵਾਲਾ ਡਿਜ਼ਾਈਨ ਆ, ਬਹੁਤ ਪਿਆਰਾ। ਇਹਦੀ ਜੇ ਮੇਰੇ ਕੋਲ ਵੀਡੀਓ ਜਾਂ ਪਿਕ ਹੋਈ ਤਾਂ ਮੈਂ ਜ਼ਰੂਰ ਸ਼ੇਅਰ ਕਰੂੰਗੀ। ਤੇ ਇਦਾਂ ਇਹਦੇ ਸਾਰਾ ਚਾਕਾਂ ਦੇ ਉੱਪਰ ਆਪਣੇ ਜਿਹੜੇ ਚਾਕ ਬਣਨੇ ਨਾ, ਉੱਥੋਂ ਇਹਨਾਂ ਨੇ ਹੁਣ ਨਾ ਘੇਰਾ ਜਿੰਨਾ ਮਰਜ਼ੀ ਤੁਸੀਂ ਰੱਖ ਲਿਓ, ਪ੍ਰੋਪਰ ਬੇਲ ਨਹੀਂ ਹੈਗੀ, ਜਸਟ ਚਾਕਾਂ ਦੇ ਕੋਨਿਆਂ ਤੋਂ ਇਹ ਬਣੀ ਹੋਈ ਹੈ ਇਹਦੀ ਲੁੱਕ। ਲੁੱਕ ਵਾਈਜ਼ ਵੀ ਬਹੁਤ ਸੋਹਣਾ, ਬਹੁਤ ਪਿਆਰਾ ਪੀਸ ਆ। ਇਹਦੇ ਵਿੱਚ ਇਹਦੇ ਨਾਲ ਜਿਹੜੀ ਆ ਰਹੀ ਆ ਬਾਟਮ, ਇਦਾਂ ਰਹੂਗੀ ਬਾਟਮ ਇਹਦੀ, ਮਸਲੀਨ ਸਿਲਕ ਦੀ ਬਾਟਮ ਹੈ ਇਹਦੀ। ਉਹ ਪਿਓਰ ਸਿਲਕ ਦੀ ਬਾਟਮ ਦੇ ਨਾਲ ਸੀ, ਇਹ ਮਸਲੀਨ ਸਿਲਕ ਦੀ ਬਾਟਮ ਦੇ ਨਾਲ ਆ। ਇਹਦਾ ਪ੍ਰਾਈਸ ਉਹਦੇ ਨਾਲੋਂ ਘੱਟ ਰਹੂਗਾ ਜੀ, ਕਿਉਂਕਿ ਬਾਟਮ ਦਾ ਫੈਬਰਿਕ ਇਹਦਾ ਮਸਲੀਨ ਸਿਲਕ ਦੇ ਵਿੱਚ ਆ ਗਿਆ।
ਲਓ ਜੀ, ਤੇ ਇਹਦਾ ਔਰਗੈਂਜ਼ਾ ਦਾ ਰਹੂਗਾ ਦੁਪੱਟਾ। ਦੁਪੱਟੇ ਦੇ ਸਾਰੇ ਤੁਹਾਨੂੰ ਇਸ ਤਰ੍ਹਾਂ ਵਰਕ ਮਿਲੂਗਾ, ਬਹੁਤ ਪਿਆਰਾ ਜਿਹਾ। ਆ ਲਓ ਜੀ, ਦੁਪੱਟੇ ਤੇ ਸਾਰੇ ਇਦਾਂ ਤੁਹਾਨੂੰ ਵਰਕ ਮਿਲੂਗਾ। ਵਰਕ ਦੇ ਨਾਲ ਨਾਲ ਸਾਰੇ ਕਰੋਸ਼ੀਆ ਲੈਸ ਦੀ ਫਿਨਿਸ਼ਿੰਗ ਵੀ ਮਿਲੂਗੀ। ਬਲੈਕ ਕਲਰ ਦੇ ਨਾਲ ਇਹਦਾ ਕੰਟਰਾਸਟ ਆ, ਬਹੁਤ ਪਿਆਰਾ, ਬਹੁਤ ਸੋਹਣਾ। ਖੁੱਲੇ ਡੁੱਲੇ ਦੁਪੱਟੇ ਲੱਗੇ ਹੋਏ ਨੇ, ਬਹੁਤ ਪਿਆਰੇ। ਤੇ ਜਿੱਦਾਂ ਦਾ ਇਹਦਾ ਫੈਬਰਿਕ ਰਹੂਗਾ, ਉਸ ਹਿਸਾਬ ਦੇ ਨਾਲ ਇਹਦਾ ਰੇਟ ਰਹੂਗਾ, ਠੀਕ ਹੈ ਜੀ। ਅਕੋਰਡਿੰਗ ਟੂ ਫੈਬਰਿਕ ਰੇਟ ਆਉਂਦਾ ਹੁੰਦਾ। ਕਦੇ ਵੀ ਇਹ ਨਾ ਸੋਚਿਓ ਇਹ ਵਾਲਾ ਡਿਜ਼ਾਈਨ ਉੱਥੇ ਇੰਨੇ ਦਾ ਮਿਲਦਾ, ਇਹ ਵਾਲਾ ਡਿਜ਼ਾਈਨ ਤੁਸੀਂ ਇੰਨੇ ਦਾ ਦਿੰਦੇ ਹੋ। ਜਿੱਦਾਂ ਦਾ ਫੈਬਰਿਕ ਦਵਾਂਗੇ, ਜਿੱਦਾਂ ਦੀ ਚੀਜ਼ ਦਵਾਂਗੇ, ਉਦਾਂ ਦਾ ਹੀ ਉਹ ਵਾਲੇ ਫੈਬਰਿਕ ਨੂੰ ਸਾਡੇ ਫੈਬਰਿਕ ਨਾਲ ਕੰਪੈਰੀਜ਼ਨ ਕਰ ਲਿਓ। ਹੁਣ ਇਹ ਵਾਲੀ ਕੁਆਲਿਟੀ ਜੇ ਵਿਸਕੋਸ ਦੇ ਉੱਪਰ ਲਓਗੇ, ਵਿਸਕੋਸ ਦੀਆਂ ਚੀਜ਼ਾਂ ਦੇ ਉੱਪਰ, ਤਾਂ ਇਹ ਤੋਂ ਵੀ ਪਲੱਸ ਜਾਊਗੀ। ਜਿਵੇਂ ਕਿ ਥੱਲੇ ਵਾਲਾ ਸੈੱਟ ਸਾਰਾ ਵਿਸਕੋਸ ਦੇ ਉੱਪਰ ਹੈ, ਠੀਕ ਹੈ ਜੀ। ਤੇ ਇਹ ਵਾਲਾ ਸੈੱਟ ਵੀ ਬਹੁਤ ਸੋਹਣਾ, ਬਹੁਤ ਪਿਆਰਾ। ਔਰਗੈਂਜ਼ਾ ਦਾ ਦੁਪੱਟਾ, ਔਰਗੈਂਜ਼ਾ ਦੀ ਸ਼ਰਟ ਆ, ਮਸਲੀਨ ਸਿਲਕ ਦੀ ਬਾਟਮ ਲੱਗੀ ਆ। ਨੰਬਰ ਇਹਦਾ ਰਹੂਗਾ ਜੀ 4, 4 ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਚਾਰ ਹੀ ਕਲਰ ਮੈਂ ਤੁਹਾਨੂੰ ਸ਼ੋਅ ਕਰ ਦਿੰਨੀ ਆ। ਜਿਹੜਾ ਮਰਜ਼ੀ ਇਹ ਵਾਲੇ ਡਿਜ਼ਾਈਨ ਦਾ ਕਲਰ ਤੁਸੀਂ ਪਿਕ ਕਰ ਲਿਓ। ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਨੰਬਰ ਇਹਦਾ ਰਹੂਗਾ ਜੀ 5। ਨਾਲ ਇਹਦੇ ਸੇਮ ਰਹੂਗੀ ਇਹਦੀ ਬਾਟਮ। ਆ ਲਓ, ਸੇਮ ਇਹਦੀ ਬਾਟਮ ਆ ਤੇ ਸੇਮ ਹੈਗਾ ਜੀ ਇਹਦਾ ਦੁਪੱਟਾ, ਠੀਕ ਹੈ ਜੀ। ਤੇ ਨੈਕਸਟ ਵਾਲਾ ਜਿਹੜਾ ਹੈਗਾ, ਇਹ ਵੀ ਕਲਰ ਬਹੁਤ ਪਿਆਰਾ। ਆ ਲਓ, ਕਲਰ ਕੋਈ ਵੀ ਨਹੀਂ ਇਹਦਾ ਛੱਡਣ ਵਾਲਾ, ਸਾਰੇ ਕਲਰ ਬਹੁਤ ਪਿਆਰੇ ਨੇ। ਇਹ ਆ ਗਈ ਇਹਦੀ ਬਾਟਮ ਆ, ਬਾਟਮ ਦੇ ਉੱਤੇ ਵਰਕ ਆ ਗਿਆ। ਇਹ ਸ਼ਰਟ ਦਾ ਸਾਰਾ ਕੰਮ ਆ ਗਿਆ, ਨਾਲ ਇਹਦੇ ਸੇਮ ਆ ਗਿਆ ਵਰਕ ਵਾਲਾ ਦੁਪੱਟਾ ਜੀ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ 6, 6 ਨੰਬਰ ਇਹ ਸੂਟ ਰਹੂਗਾ। ਤੇ ਨੈਕਸਟ ਵਾਲਾ ਜਿਹੜਾ ਇਹਦਾ ਕਲਰ ਆ, ਇਹ ਰਹੂਗਾ ਪਰਪਲ ਟੋਨ ਦੇ ਉੱਪਰ, ਲਾਈਟ ਜਿਹਾ ਪਰਪਲ ਟੋਨ ਆ। ਨਾਲ ਇਹਦੇ ਵੀ ਸੇਮ ਬਾਟਮ ਆ ਰਹੀ ਆ, ਸੇਮ ਆ ਰਿਹਾ ਜੀ ਦੁਪੱਟਾ। ਸੋ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ, ਜਿਹੜਾ ਵੀ ਸੂਟ ਤੁਹਾਨੂੰ ਇਹਨਾਂ ਚੋਂ ਪਸੰਦ ਹੋਊਗਾ। ਸੋ ਰੇਂਜ ਬਹੁਤ ਰੀਜਨੇਬਲ ਆ, ਦੋ ਰੇਂਜਾਂ ਉੱਪਰ ਅੱਜ ਦੇ ਸੈੱਟ ਨੇ ਤੇ ਜਿਨ੍ਹਾਂ ਨੂੰ ਜਿਹੋ ਜਿਹਾ ਚਾਹੀਦਾ ਉਦਾਂ ਦਾ ਤੁਹਾਨੂੰ ਮਿਲ ਜੂਗਾ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।